ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ ਹੋ ਚੁੱਕਾ 8, 8:30 ਵਜੇ ਦਾ ਤੇ ਸ੍ਰੀ ਦਰਬਾਰ ਸਾਹਿਬ ਜਾ ਰਿਹਾ ਮੈਂ ਅੰਮ੍ਰਿਤਸਰ। ਤੇ ਮੈਂ ਕਿਹਾ ਚਲੋ ਦਰਸ਼ਨ ਮੇਲੇ ਕਰ ਆਉਂਦੇ ਹਾਂ। ਤੇ ਜਾਣਾ ਤਾਂ ਫੈਮਿਲੀ ਨੇ ਸਾਰੀ ਨੇ, ਪਰ ਹਰਫਤਿਹ ਦਾ ਕਰਕੇ ਥੋੜ੍ਹਾ ਜਿਹਾ ਔਖਾ, ਕਿਉਂਕਿ ਗਰਮੀ ਗੁਰਮੀ ਬਹੁਤ ਵਾ, ਤਾਂ ਕਰਕੇ ਫਿਰ ਮੈਂ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਣ ਕੇ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਸਾਡੇ ਨਵੇਂ ਵੀਰ ਨੇ, ਸਾਡੇ ਚੈਨਲ ਕਰੋ ਸਬਸਕ੍ਰਾਈਬ। ਜੀਂਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਚਲੋ ਫਿਰ ਚੱਲੀਏ ਫਿਰ। ਇੱਥੋਂ ਮੇਰੇ ਖਿਆਲ ਮੋਟਰਸਾਈਕਲ 'ਤੇ ਜਾਂਦੇ ਚਾਹੇ ਟ੍ਰੇਨ 'ਤੇ ਜਾਂਦੇ ਹਾਂ, ਕਿਉਂਕਿ 8 ਵੱਜ ਗਏ, 8:30 ਹੋ ਗਏ, ਧੁੱਪ ਬੜੀ ਚੜ੍ਹ ਗਈ ਹੈ। ਵੇਖਦੇ ਹਾਂ ਮੋਟਰਸਾਈਕਲ ਚੱਲ ਜਾਂਦੇ ਫਿਰ, ਕਿਉਂਕਿ ਥੋੜ੍ਹੇ ਆਰਾਮ ਨਾਲ ਆ ਜਾਂਗੇ, ਹੈ ਨਾ।
ਇਹ ਚੱਲੇ ਨੇ ਦਰਬਾਰ ਸਾਹਿਬ। ਜਲਦੀ ਆਇਓ ਫਿਰ, ਠੀਕ ਆ? ਟਾਈਮ ਅੱਜ ਵੈਸੇ ਤੁਸੀਂ ਲੇਟ ਹੋ ਗਏ ਹਨਾ, ਪਰ ਜਲਦੀ ਆਇਓ ਫਿਰ ਵੀ।
Okay okay, thank you.
ਠੀਕ, ਨਾਲੇ ਮੇਰੇ ਠੀਕ ਕੋਈ ਚੀਜ਼ ਵੀ ਲੈ ਆਇਓ ਮੇਰੇ ਵਾਸਤੇ ਕੋਈ ਉੱਥੋਂ ਖਰੀਦ ਕੇ ਲੈ ਆਇਓ, ਕੋਈ ਛੋਟੀ ਮੋਟੀ ਲੈ ਆਇਓ, ਕੋਈ ਵਧੀਆ ਜਿਹੀ ਗਿਫਟ ਲੈ ਆਇਓ ਕੋਈ।
ਤੇਰੇ ਵਾਸਤੇ ਹਰਫਤਿਹ ਵਾਸਤੇ ਲਿਆਵਾਂਗੇ।
ਠੀਕ ਠੀਕ, ਆਪਣੇ ਲਈ ਵੀ ਲੈ ਆਇਓ, ਠੀਕ ਆ? ਇਹ ਆ ਕਿੱਟ ਐਂ ਲਈ ਜਿੱਦਾਂ ਸਕੂਲ ਨਹੀਂ ਚੱਲਿਆ ਬੱਚਾ ਸਕੂਲ ਜਾਂਦਾ ਤੇ ਕਿੱਟ ਖੜਦੇ ਹੁੰਦੇ ਮੋਢਿਆਂ ਤੇ ਪਾ ਕੇ, ਉੱਦਾਂ ਇਹ ਲੈ ਜਾਂਦੇ, ਬੜੀ ਸੋਹਣੀ ਮੋਢਿਆਂ ਤੇ ਪਾ ਲੈਂਦੇ ਕਿੱਟ ਤੇ ਲੈ ਜਾਂਦੇ। ਕੀ ਲੱਭਣ ਡੇ ਆ?
ਡੱਬੀ ਮੈਂ ਕਿਹਾ ਐਨ ਟੁੱਟ ਜਾਂਦੀ ਮੁੜ ਕੇ।
ਅੱਛਾ, ਧਿਆਨ ਨਾਲ ਜਾਣਾ ਫਿਰ, ਠੀਕ ਆ? ਧਿਆਨ ਨਾਲ ਜਾਇਓ। ਕਾਹਦੇ ਤੇ, ਗੱਡੀ ਤੇ ਜਾਣਾ ਬਾਈਕ ਤੇ?
ਨਾ ਬਾਈ।
ਠੀਕ ਠੀਕ।
ਚੱਲੇ ਆਪਾਂ ਬਾਈਕ ਆਪਣੀ। ਮੈਂ ਪਹੁੰਚ ਗਿਆ ਆਪਾਂ ਦਰਬਾਰ ਸਾਹਿਬ, ਕਰੋ ਦਰਸ਼ਨ।
ਇੱਧਰ ਮੰਮੀ ਕੱਪੜੇ ਤਹਿ ਲਾ ਰਹੇ ਨੇ। ਮੰਮੀ ਹੁਣੇ ਅਜੇ ਆਏ ਨੇ, ਡੈਡੀ ਜੀ ਛੱਡ ਕੇ ਗਏ। ਹਰਗੁਣ ਵੀ ਆਈ ਸੀ ਉਦੋਂ ਮੈਨੂੰ। ਹਰਗੁਣ ਖੇਡ ਖੂਡ ਕੇ ਚਲ ਗਈ ਆ। ਹਰਫਤਿਹ ਨੇ ਮਿਲਣ ਵਾਸਤੇ ਆਈ ਸੀ ਤੇ ਹੁਣੇ ਚਲ ਗਈ ਆ, ਡੈਡੀ ਲੈ ਗਏ ਨੇ ਉਹਨੂੰ। ਮੰਮੀ ਮੇਰੇ ਕੋਲ ਰਹਿਣਗੇ।
ਉਹਨੂੰ ਪੁੱਛਿਆ ਕਿੱਥੇ ਜਾਣਾ, ਕਹਿੰਦੀ ਪੱਤੇ।
ਇਹ ਮੰਮੀ ਹੁਣ ਮੇਰੇ ਕੋਲ ਰਹਿਣਗੇ ਤੇ ਸ਼ਾਮ ਨੂੰ ਜਾਣਗੇ। ਤੇ ਇਹ ਵੀ ਗਏ ਨੇ ਦਰਬਾਰ ਸਾਹਿਬ ਗਏ ਹੋਏ ਨੇ ਇਹ, ਸ਼ਾਮ ਨੂੰ ਇਹਨਾਂ ਨੇ ਆਉਣਾ ਹੈ। ਇੱਧਰ ਮੇਰੀ ਸੋਹਣੀ ਨੀਂਦੀ ਕਰ ਰਹੀ ਹੈ ਸੋਹਣੀ ਮੇਰੀ। ਲੈ ਜਾਗੋ ਵੀ ਆ ਗਈ ਬਾਊ ਨੂੰ, ਜਾਗੋ ਆ ਗਈ ਸੀ ਸੋਹਣੀ ਨੂੰ, ਜਾਗੋ ਆ ਗਈਆਂ ਸੀ ਮੇਰੇ ਬਾਊ ਨੂੰ ਨਿੱਕੀਆਂ ਨਿੱਕੀਆਂ। ਜਾਗੋ ਕਦੀ ਨੀਂਦੀ ਪੂਰੀ ਕਰਦੀ, ਕਦੀ ਸੋ ਜਾਂਦੀ ਆ। ਪਾਪਾ ਚਲ ਗਏ ਉਹ, ਪਾਪਾ ਪਾਪਾ ਚੀਜ਼ੀ ਲੈ ਕੇ ਆਉਣਗੇ ਤੇਰੇ ਵਾਸਤੇ ਸ਼ਾਮ ਨੂੰ। ਨੀਨੋ ਚੋਣੋ ਗਿੰਦੋ।
ਬਾਊ ਮੇਰਾ ਸੋਹਣਾ ਸੋਹਣਾ ਚੰਦ ਕਿਤੇ, ਨਿੱਕਾ ਜਿਹਾ ਬਾਊ ਕਿਤੇ, ਸੋਹਣਾ ਜਿਹਾ ਰਾਜਾ, ਸੋਹਣਾ ਜਿਹਾ ਬਾਊ, ਸੋਹਣਾ ਜਿਹਾ ਬਾਊ, ਸੋਹਣਾ ਜਿਹਾ ਰਾਜਾ ਜੀ, ਨਿੱਕੇ ਚੰਦ ਜੀ, ਨਿੱਕੇ ਜਿਹੇ ਬਾਊ, ਨਿੱਕੇ ਜਿਹੇ ਬਾਊ, ਨਿੱਕੇ ਜਿਹੇ ਬਾਊ, ਨਿੱਕੇ ਜਿਹੇ ਬਾਊ।
ਇੱਧਰ ਮੰਮੀ ਨੇ ਵਿਚਾਰੀ ਨੇ ਕੱਪੜੇ ਜੋੜਤੇ।
ਸੋਹਣਾ ਜਿਹਾ ਪੁੱਤ ਨੀ ਕਿਤੇ, ਕਾਕਾ ਜਿਹਾ ਨੀ ਕਿਤੇ, ਨਿੱਕਾ ਜਿਹਾ ਆ ਤੋ ਤੋ ਤੋ। ਹਾਂ, ਗੱਲਾਂ ਨਹੀਂ ਆਉਂਦੀਆਂ ਜੀ, ਗੱਲਾਂ ਨਹੀਂ ਆਉਂਦੀਆਂ ਜੀ। ਕਿਹੜੀਆਂ ਗੱਲਾਂ ਕਰਨੀਆਂ, ਕਿਹੜੀਆਂ ਗੱਲਾਂ ਕਰਨੀਆਂ ਜੀ? ਦੀਦੀ ਵਾਂਗੂ ਗੱਲਾਂ ਕਰਿਆ ਕਰਨੀਆਂ। ਦੀਦੀ ਐ ਐ ਕਰਦੀ ਉਂਗਲ ਨਾਲ। ਦੀਦੀ ਕੀ ਕਰ।
ਮੰਮੀ ਨੇ ਮੈਨੂੰ ਅੱਜ ਬਣਾ ਕੇ ਦਿੱਤੀ ਹੈ ਚਾਹ ਤੇ ਇੱਧਰ ਮੰਮੀ ਨੂੰ ਬੈਠੇ ਨੇ ਆ ਜਾ ਕੇ ਨਾ। ਕੁਆਰੀ ਹੁੰਦੀ ਸੀ ਮੈਂ ਉਦੋਂ ਕਿੰਨੀਆਂ ਸੀ ਮੰਮੀ ਹਨਾ ਲੜਦੀਆਂ ਰਹੀਆਂ ਆਪਸ ਵਿੱਚ।
ਉਦੋਂ ਵੀ ਕਦੀ ਮੇਰੇ ਉਹਦਾ ਮੂੰਹ ਨਾਲ ਗੱਲ ਕਰੀਦੀ ਜਿਹੜੀ ਕਰਨੀ।
ਸੰਡੀ ਮੈਂ ਤੇ ਇੱਧਰ ਸਾਡਾ ਸੋਹਣੂ, ਇਹ ਤੇ ਭੈਣਾ ਸੌਣ ਹੀ ਨਹੀਂ ਡਿਆ ਵੀ। ਮੈਂ ਸਵਾਲਦੀ ਆ ਤੇ ਇਹ ਸੌਂਦਾ ਨਹੀਂ, ਹੁਣ ਦਿਨੇ ਸੌਂਦਾ ਨਹੀਂ। ਲੈ ਆਉ ਜੋ ਸੋਹਣਾ ਜਿਹਾ ਕਾਕਾ, ਕੂੰ ਰੋਈਆਂ ਕਰੇ, ਕੂੰ ਰੋਈਆਂ ਕਰੇ ਸੋਹਣਾ।
ਹੱਲ ਆਪਾਂ ਤਿੰਨ ਤਰੀਕਿਆਂ ਨਾਲ ਕਰ ਸਕਦੇ ਹਾਂ, ਦੋ ਆਰਗੈਨਿਕ ਆ, ਇੱਕ ਸਪਰੇਅ ਆ, ਤਿੰਨੇ ਤਰੀਕੇ ਦੱਸ ਰਿਹਾ ਮੈਂ ਕਿਹੜਾ ਤੁਹਾਨੂੰ ਵਧੀਆ
ਮੈਂ ਆਵਾਜ਼ ਕੱਟ। ਸੋਹਣਾ ਜਿਹਾ ਕਾਕਾ। ਅੱਛਾ, ਵਾਹ ਕਰੂ।
ਲੱਗਿਆ।
ਮੰਮੀ ਕਦੀ ਨਾਟਕ ਗੋਪੀ ਭੂ, ਕਦੀ ਦੂਜੇ ਨਾਟਕ, ਕਦੀ ਹੁਣ ਪਤਾ ਨਹੀਂ ਕੀ ਲਾ ਲਿਆ।
ਪਹਿਲੇ ਹਫ਼ਤੇ ਤੋਂ ਆਪਾਂ ਸ਼ੁਰੂ ਕਰ ਦੇਣਾ। ਇਹ ਨਹੀਂਗਾ ਵੀ ਆਪਾਂ
ਮਰੂਦ ਦਾ ਦੱਸਣ ਡੇ ਆ ਵੀ ਕਾਣੇ ਪੈਂਦੇ ਆ ਨਾ,
ਹਾਂ,
ਜਿਹੜੇ ਇਸ ਤੋਂ ਪਹਿਲਾਂ ਸ਼ੁਰੂ ਕਰਦੇ, ਪਹਿਲਾਂ ਸ਼ੁਰੂ ਕਰਨ ਦੀ ਲੋੜ ਨਹੀਂ।
ਉਹ ਤਰੀਕਾ ਵਰਤੋਂ ਆ ਮਰੂਦਾਂ ਨੂੰ।
ਜਦੋਂ ਅਮਰੂਦ ਦਾ ਸਾਈਜ਼ ਤੁਸੀਂ ਦੇਖਦਾ ਐਡਾ ਕੁ ਹੋ ਜੇ ਵੀ ਇਹ ਬਣਨ ਲੱਗ ਜੇ ਅਮਰੂਦ ਵੱਡਾ, ਉਦੋਂ ਤਰੀਕੇ ਸ਼ੁਰੂ ਕਰ ਦਿੰਦੇ ਆ।
ਮੰਮੀ ਆਹ ਵਾਲੀ ਵੀਡੀਓ ਵੇਖਣ ਦੀ।
ਤੇ ਜਿੰਨਾ ਚੱਕਰ ਇਹ ਆਪਣੇ ਅਮਰੂਦ ਆਪਾਂ ਤੋੜਦੇ ਨਹੀਂ ਬਿਲਕੁਲ ਉਹਨਾਂ ਤੇ।
ਕੁਛ ਨਹੀਂ ਹਾਲ। ਪੁੱਤ ਦੇ ਪਾਪਾ ਨਹੀਂ ਆਏ ਚੀਜੀ ਲੈ ਕੇ। ਕਹਿ ਮੈਂ ਚੀਜ਼ੀਆਂ ਡੀਕਣ ਡਿਆ ਵਾਂ, ਪਾਪਾ ਨੇ ਸਵੇਰੇ ਕਿਹਾ ਸੀ ਚੀਜੀ ਲੈ ਕੇ ਆਉਂਗਾ, ਚੀਜੀ ਲੈ ਕੇ ਆਉਂਗਾ, ਪਾਪਾ ਹਜੇ ਤੱਕ ਨਹੀਂ ਆਏ। ਵੇਲਾ ਹੈ ਹਰਫਤਿਹ, ਹਰਫਤਿਹ ਸੋਹਣੇ ਬੁੱਗੂ ਖੇਡੀਆਂ ਕਰਨ ਡਿਆ ਸੋਹਣਾ, ਖੇਡੀਆਂ ਕਰਦਾ ਸੋਹਣਾ। ਨਜ਼ਰਾਂ ਨਾ ਲੱਗ ਜਾਣ ਮੇਰੇ ਪੁੱਤ ਨੂੰ ਸੋਹਣੇ ਨੂੰ, ਸਾਰਿਆਂ ਦੀ ਨਜ਼ਰਾਂ ਨਾ ਲੱਗ ਜਾਣ ਗੁੱਗੂ ਨੂੰ। ਹੂੰ ਹਾਂ ਹੂੰ ਹਾਂਜੀ, ਗੱਲਾਂ ਕਰਦਾ ਸੋਹਣਾ, ਸੋਹਣਾ ਗੱਲਾਂ ਕਰਦਾ ਵਾ।
ਦਰਸ਼ਨ ਮੇਲੇ ਕਰ ਲਏ ਆ, ਚੱਲ ਪਏ ਆ ਹੁਣ ਆਪਾਂ ਇੱਥੋਂ। ਤੇ ਬਾਰਿਸ਼ ਕਾਫੀ ਹੋਈ ਸੀ, ਹੁਣ ਤੇ ਰੁਕ ਗਈ ਵੈਸੇ ਬਾਰਿਸ਼। ਤੇ ਲੈ ਵੀ ਥੋੜਾ ਸਮਾਨ ਲੈ ਲਿਆ ਸੀ। ਅਸੀਂ ਖਲੋਤੇ ਬੱਸ ਸਟੈਂਡ ਦੇ ਸਾਹਮਣੇ ਤੇ ਚਾਰ ਚੂਰ ਵਗੈਰਾ ਮਿਲਦੇ, ਮੈਂ ਕਿਹਾ ਚੱਲ ਲੈ ਚੱਲਦੇ ਆ।
ਹਾਂਜੀ, ਆ ਗਏ ਆ? ਹੁਣੇ ਅਜੇ ਆਏ, ਅੱਜ ਲੇਟ ਹੋ ਗਏ ਹਨਾ। ਕਿੰਨਾ ਟਾਈਮ ਹੋ ਗਿਆ ਅੱਜ ਬਹੁਤ ਜ਼ਿਆਦਾ। ਹਰ ਫਤਿਹ ਕਹਿੰਦਾ ਮੇਰਾ ਪਾਪਾ ਨੇ ਕਦੋਂ ਆਉਣਾ ਵਾ,
ਓ ਬੱਲੇ, ਕੀ ਹਾਲ ਬਾਊ ਦਾ?
ਨੇ ਕਦੋਂ ਆਉਣਾ ਵਾ, ਇੰਨਾ ਟਾਈਮ ਲਾਤਾ। ਕਹਿੰਦਾ ਮੈਂ ਚੀਜੀ ਡੀਕਣ ਡਿਆ ਸੀ।
ਵਧੀਆ। ਚੀਜੀ ਖਾਣੀ? ਚੀਜੀ ਚੀਜੀ ਖਾਣੀ ਸੀ? ਕੀ ਹਾਲ ਤੇਰਾ? ਠੀਕ ਆ?
ਕਹਿੰਦਾ ਮੈਂ ਚੀਜੀ ਖਾਣੀ ਸੀ, ਰੋਣ ਡਿਆ ਸੀ ਕਦੋਂ ਦਾ।
ਹੂੰ। ਤਿਆਰ ਹੋ ਕੇ ਬੈਠਾ ਅੱਜ, ਹੈਂ? ਕੀ ਕਰਨ ਡਿਆ ਹੈ ਅੱਜ? ਹੋਰ ਠੀਕ ਹੋ ਮੇਰੇ ਬਾਊ? ਦੁੱਧ ਪੀਤਾ? ਦੁੱਧ ਪੀਤਾ ਬਾਊ ਨੇ?
ਖੁਸ਼ ਹੋ ਗਿਆ ਤੁਹਾਡੇ ਵੱਲ ਵੇਖ ਕੇ।
ਸੋਹਣਾ ਜਿਹਾ ਸੁੰਦਰ ਜਿਹਾ।
ਨਾਨੀ ਚਲ ਗਈ ਇਹਦੀ।
ਅੱਛਾ, ਕੜਾਹ ਪ੍ਰਸ਼ਾਦ ਛਕੋ।
ਪਹਿਲਾਂ ਹਰ ਫਤਿਹ ਨੂੰ ਮਾਸਾ ਕਿੰਨਾ ਕੁ ਲਾ ਦਿੰਨੇ।
ਹਰ ਫਤਿਹ, ਪ੍ਰਸ਼ਾਦ ਖਾਓ, ਪ੍ਰਸ਼ਾਦ। ਹਾਂ, ਚੱਲ ਤੂੰ ਹੀ ਖਾ ਲਾ ਹੁਣ, ਲੈ ਲਈ ਆਪਣੇ ਹੱਥ ਨਾਲ।
ਹਾਂਜੀ, ਮਿੱਠਾ ਵਾ, ਮਿੱਠਾ ਵਾ।
ਲੈ ਵੀ ਟਾਈਮ ਹੋ ਗਿਆ 7:45 ਦਾ ਤੇ ਹੁਣੇ ਪਹੁੰਚੇ ਆਪਾਂ ਘਰ। ਵੀ ਕਮੈਂਟਾਂ ਵਿੱਚ ਦੱਸਿਓ ਕਿ ਆਪਾਂ ਆਹ ਬੱਚੇ ਨੂੰ ਦੁੱਧ ਪਿਲਾ ਰਹੇ ਹਾਂ, ਹਨਾ। ਡਾਕਟਰਾਂ ਨੇ ਲਵਾਇਆ ਸੀ ਇਹ ਦੁੱਧ ਸਟਾਰਟਿੰਗ 'ਚੋਂ ਹੀ। ਤੇ ਸਿਮੀਲੈਕ, ਸਿਮੀਲੈਕ ਕਹਿੰਦੇ ਅਸੀਂ ਨੰਬਰ 1 ਹਨਾ। ਇਹ ਸਹੀ ਹੈ ਵੈਸੇ ਹਨਾ, ਡਾਕਟਰਾਂ ਨੇ ਦਿੱਤਾ। ਹੋ ਗਏ 2-2.5 ਮਹੀਨੇ ਵੈਸੇ ਇਹੋ ਹੀ ਚੱਲਣ ਡਿਆ।
ਮੈਂ ਕੰਪਨੀਆਂ ਤਾਂ ਬਹੁਤ ਆ ਗਈਆਂ ਹਨ, ਬੜੀਆਂ ਕੰਪਨੀਆਂ ਦੇ ਵਿੱਚ ਆਏ ਆ, ਪਰ ਇਹਨਾਂ ਨੇ ਇਹ ਦਈਦਾ ਵਾ, ਇਹ ਤਾਂ ਕਾਫੀ ਟਾਈਮ ਤੋਂ ਦੇ ਰਹੇ ਹਾਂ ਆਪਾਂ। ਮੈਂ ਕਿਹਾ ਚਲੋ ਤੁਹਾਡੀ ਰਾਏ ਲੈ ਲੈਂਦੇ ਹਾਂ, ਦੱਸਿਓ ਕਮੈਂਟਾਂ ਦੇ ਵਿੱਚ। ਓਕੇ ਜੀ, ਧੰਨਵਾਦ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਮਹਾਰਾਜ ਸਾਰਿਆਂ ਦੇ ਕੰਮ ਰਾਸ ਕਰੇ, ਗੁਰੂ ਰਾਮਦਾਸ ਸਭ ਤੇ ਭਲਾ ਕਰੇ, ਗੁਰੂ ਰਾਮਦਾਸ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ, ਜੀਂਦੇ ਵਸਦੇ ਰਹੋ। Bye bye, good night.